ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚੈਰੀ ਦਾ ਮੁਰੱਬਾ ਬਣਾਵਾਂਗੇ। ਆਹ ਚੈਰੀ ਹੈਗੀ ਤੇ ਇਹ ਜਿਹੜੀਆਂ ਡੰਡੀਆਂ ਆਪਾਂ ਇਹ ਲਾ ਦਿਆਂਗੇ ਇਸ ਤਰ੍ਹਾਂ। ਬੀ ਨਹੀਂ ਆਪਾਂ ਕੱਢਦੇ। ਇਸ ਤਰ੍ਹਾਂ ਕਰਕੇ ਸਾਰੇ ਡੰਡੀਆਂ ਲਾ ਦਿਆਂਗੇ ਆਪਾਂ। ਲਓ, ਆਪਾਂ ਸਾਰੀਆਂ ਡੰਡੀਆਂ ਲਾਤੀਆਂ ਤੇ ਹੁਣ ਆਪਾਂ ਇਹਨੂੰ ਧੋਵਾਂਗੇ, ਪਾਣੀ ਪਾਵਾਂਗੇ ਵਿੱਚ। ਆਪਾਂ ਪਲੇਟ 'ਚ ਕੱਢ ਲਾਂਗੇ। ਆਪਾਂ ਦੋ ਨਿੰਬੂ ਵੀ ਧੋ ਲਾਂਗੇ। ਪਹਿਲਾਂ ਹੁਣ ਆਪਾਂ ਨਿੰਬੂ ਨਿਚੋੜਾਂਗੇ। ਪਾਣੀ 'ਚ ਨਿਚੋੜ ਲਾਂਗੇ ਵੀ ਨਿਕਲ ਜਾਣਗੇ। ਲਓ, ਹੁਣ ਆਪਾਂ ਨਿੰਬੂ ਨਿਚੋੜ ਲਏ ਦੋਨੇ ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਹੁਣ ਆਪਾਂ ਖੰਡ ਪਾਵਾਂਗੇ, ਕੌਲੀ ਖੰਡ ਦੀ ਹੈ। ਆ ਲੌਂਗ ਨਿਕਲਿਆ ਵਿੱਚ, ਲੌਂਗ ਪਾਏ ਹੋਏ ਆ ਖੰਡ 'ਚ। ਜਿੰਨੀ ਖੰਡ ਆ ਉਦੋਂ ਅੱਧਾ ਪਾਣੀ ਪਾਵਾਂਗੇ ਆਪਾਂ। ਆਪਾਂ ਹੁਣ ਵਿੱਚ ਚੈਰੀ ਪਾ ਦਿਆਂਗੇ।
ਜਦੋਂ ਖੰਡ ਗਰਮ ਹੋ ਗਈ, ਫਿਰ ਖੁਰਨ ਲੱਗੂਗੀ, ਫਿਰ ਆਪਾਂ ਖੁਰਚਣਾ ਮਾਰਾਂਗੇ ਬਾਅਦ ਚ। ਲਓ, ਹੁਣ ਆਪਣੇ ਆਹ ਚੈਰੀ ਰਿੱਝੀ ਜਾਂਦੀ ਏ ਖੰਡ 'ਚ, ਤੇ ਆਪਾਂ ਹੁਣ ਨਿੰਬੂ ਪਾਵਾਂਗੇ। ਖੰਡ ਬਹੁਤ ਵਧੀਆ ਖੁਰ ਗਈ ਸਾਰੀ। ਤੇ ਹੁਣ ਆਪਾਂ ਥੋੜ੍ਹੀ ਜਿਹੀ ਅੱਗ ਘੱਟ ਕਰ ਦਿਆਂਗੇ ਤੇ ਮੱਠੀ ਮੱਠੀ ਅੱਗ ਤੇ ਬਣਾਵਾਂਗੇ। ਹੋ ਗਏ ਬਣੀ ਜਾਂਦੀ ਨੂੰ, ਤੇ ਆਪਾਂ 10 ਮਿੰਟ ਹੋਰ ਉੱਤੇ ਰਿੰਨਾਂਗੇ, ਫਿਰ ਆਪਾਂ ਲਾਵਾਂਗੇ। ਮੱਠੀ ਮੱਠੀ ਅੱਗ ਤੇ ਆਪਾਂ ਰਿੰਨਾਂਗੇ। ਮੱਠੀ ਮੱਠੀ ਅੱਗ ਕਰੀਏ ਹੁਣ ਥੱਲੇ ਥੋੜ੍ਹੇ ਥੋੜ੍ਹੇ। ਲਓ, ਆਪਣਾ ਮੁਰੱਬਾ ਤਿਆਰ ਹੈ। ਹੁਣ ਆਪਾਂ ਲਾਵਾਂਗੇ ਤੇ ਫਿਰ ਆਪਾਂ ਠੰਡਾ ਕਰਕੇ ਤੇ ਭਾਂਡੇ 'ਚ ਕੱਢ ਕੇ ਫਿਰ ਤੁਹਾਨੂੰ ਦਿਖਾਵਾਂਗੇ। ਪਾਣੀ 'ਚ ਧਰ ਕੇ ਆਪਾਂ ਠੰਡਾ ਕਰ ਲਾਂਗੇ ਤੇ ਫਿਰ ਤੁਹਾਨੂੰ ਦਿਖਾਵਾਂਗੇ ਭਾਂਡੇ 'ਚ ਕੱਢ ਕੇ। ਲਓ, ਹੁਣ ਆਪਣਾ ਮੁਰੱਬਾ ਠੰਡਾ ਹੋ ਗਿਆ ਤੇ ਹੁਣ ਆਪਾਂ ਭਾਂਡੇ 'ਚ ਕੱਢ ਲਾਂਗੇ ਕੱਚ ਦੇ 'ਚ। ਤੇ ਜਿੰਨਾ ਚਿਰ ਮਰਜ਼ੀ ਰੱਖੀ ਰੱਖੋ, ਸਾਲ ਨਹੀਂ ਖਰਾਬ ਹੁੰਦਾ ਇਹ, ਜਿੰਨਾ ਚਿਰ ਮਰਜ਼ੀ ਖਾਈ ਜਾਓ ਇਹਨੂੰ। ਦੇਖੋ, ਆਪਣਾ ਮੁਰੱਬਾ ਕਿੱਡਾ ਵਧੀਆ ਬਣਿਆ, ਬਹੁਤ ਵਧੀਆ ਬਣਿਆ ਹੈਗਾ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।